ਕੀ ਤੁਹਾਨੂੰ ਮੈਂ ਇਹ ਗੱਲ ਬਤਾਉਣੀ ਆ ਮਦਰਾ ਨਾ ਪੁਨੇ ਵੱਲੋਂ ਸਾਰੇ ਇਹ ਹਲਕਨ ਮਸਲ ਪੰਜਾਬ ਵਸੇ ਨੂੰ ਪੀਲ ਕਰਦੀ ਆ ਕਿ ਜੋ ਅੱਜ ਸਭਨਾਂ ਤੇ ਦੁੱਖ ਦੇ ਘਣੀਏ ਰਾਮ ਮਦਰਾ ਸਾਹਮਣੇ ਜੋ ਬੁਨੇ ਸਤਿਗੁਣੇ ਉਹਨਾਂ ਦਾ ਜੋ ਤਿੱਜਾ ਮੈਨੂੰ ਬਿਮਾਰ ਨੂੰ ਕੋਈ ਇਲਾਜ ਤੋਂ ਮੈਨੂੰ ਬਹੁਤ ਦੁਖੀ ਕੀਤਾ ਜਾ ਰਿਹਾ ਐਸਐਸਪੀ ਸਾਹਮਣੇ ਮੈਂ ਫੋਨ ਕਰਦੀ ਆ ਫੋਨ ਨੇ ਮੇਰਾ ਟੈਂਡ ਕਰਦੇ ਦਿੱਤੀ ਬਹੁਤ ਦੁਖੀ ਕੀਤਾ ਜਾ ਰਿਹਾ ਐਸਐਸਪੀ ਸਾਹਮਣੇ ਫੋਨ ਕਰਦੀਆਂ ਫੋਨ ਨਹੀਂ ਮੇਰਾ ਅਟੈਂਡ ਕਰਦੇ ਦਿੱਤੀ ਸਭ ਨੂੰ ਕਰਦੀਆਂ ਕੋਈ ਮੇਰੀ ਸੁਣਵਾਈ ਨਹੀਂ ਕਰ ਰਿਹਾ ਮੈਂ ਸਾਰੇ ਅੱਗੇ ਹੱਥ ਜੋੜ ਕੇ ਅਪੀਲ ਕਰਦੀਆਂ ਕਿ ਇੱਕ ਮੈਨੂੰ ਬਿਮਾਰ ਲੇਡੀਜ਼ ਨੂੰ ਹਸਪੀਟਲ ਵੀ ਇਲਾਜ ਨਹੀਂ ਲੰਨ ਦਿੱਤਾ ਜਾ ਰਿਹਾ ਤੇ ਡਾਕਟਰਾਂ ਤੇ ਦਬਾਅ ਪਾ ਕੇ ਟਰੀਟਮੈਂਟ ਨਹੀਂ ਕਰਨ ਦੇ ਰਹੇ ਸੋ ਤੁਸੀਂ ਸਾਰੇ ਜਣੇ ਜਾਗੋ ਤੇ ਇਹ ਵੇਖੋ ਕਿ ਅੱਜ ਇੱਕ ਸਾਡੇ ਨਾਲ ਇਹ ਹਾਲਾਤ ਹੋ ਰਹੇ ਨੇ ਇੱਕ ਬਿਮਾਰ ਦੇ ਇਲਾਜ ਤੋਂ ਹੀ ਕੁਝ ਹੋ ਰਿਹਾ ਕੱਲ ਨੂੰ ਤੁਹਾਡੇ ਨਾਲ ਕੀ ਕੁਝ ਹੋਊਗਾ ਮੇਰੇ ਬੱਚਿਆਂ ਤੇ ਜੋ ਕੁਛ ਕਰ ਰਹੇ ਨੇ ਮੇਰੇ ਬੱਚੇ ਪਤਾ ਨਹੀਂ ਕਿੱਥੇ ਨੇ ਕਿੱਥੇ ਮੇਰੀ ਘੇਟੇ ਮੇਰਾ ਬੇਟਾ ਮੇਰਾ ਪਰਵਾਰ ਮੇਰੀ ਮਾਤਾ ਘਰ ਬਿਮਾਰੀ ਅਸੀਂ ਇੰਨੇ ਕੁ ਪਰੇਸ਼ਾਨ ਜਿਵੇਂ ਕੁਝ ਵੀ ਹੁੰਦਾ ਮੇਰੇ ਸਿਹਤ ਪ੍ਰਤੀ ਕੁਝ ਹੁੰਦਾ ਮੇਰੇ ਸਾਰਾ ਪ੍ਰਸ਼ਾਸਨ ਪੀਜੀਆ ਰਿਕਾਰਡ ਕਢਾ ਲੈ 40 ਸਟਰ ਕੋਡ ਕਢਾ ਲੈ ਮੇਰੇ ਨਾਮ ਦੇ ਦੇ ਇਹਨੂੰ ਸੀਚ ਰਿਕਾਰਡ ਕਢਾ ਲਾਂ ਅਮਰ ਹਸਪੀਟਲ ਚੋਂ ਕੋਡ ਕਢਾ ਲਾਂ ਕਿ ਕਿੰਨੇ ਟਾਈਮ ਤੋਂ ਮੇਰਾ ਟ੍ਰੀਟਮੈਂਟ ਚੱਲਦਾ ਹੈ ਡਾਕਟਰ ਕੋਲਾਰ ਕੋਲੋਂ ਰਿਪੋਰਟ ਕਢਾ ਲਾਂ ਜੇ ਕਿਤੇ ਵੀ 1% ਮੈਂ ਇਹਨਾਂ ਨੂੰ ਗਲਤ ਕਿਹ ਰਹੀ ਆ ਤਾਂ ਮੇਰੇ ਤੇ ਜੋ ਮਰਜ਼ੀ ਜਿਲ੍ਹੇ ਭੰ ਲਾ ਦੇ ਪਰ ਅੱਜ ਜੋ ਮੈਨੂੰ ਹਾਊਸ ਰੈਸਟ ਕਰਕੇ ਮੈਨੂੰ ਇੰਨਾ ਕੁ ਟੌਰਚਰ ਕੀਤਾ ਜਾ ਰਿਹਾ ਮੈਂ ਕਹਿੰਦੀ ਆ ਜਾਗ ਜੋ ਪੰਜਾਬ ਵਾਲਿਓ ਜਾਗ ਜੋ ਹਲਕੇ ਵਾਲਿਓ ਅੱਜੋ ਜੋ ਸਾਡੇ ਤੇ ਕੁਝ ਹੋ ਰਿਹਾ ਕੱਲ ਨੂੰ ਤੁਹਾਡੀ ਵਾਰੀ ਲੱਗੇਗੀ ਦੀ ਆ ਦੇ ਜੇ ਮੈਨੂੰ ਕੁਝ ਵੀ ਹੋਣਾ ਇਹ ਦਜੰਮੇ ਮਾਰ ਪਰੇ ਅਸਮ ਇਹ ਤੇ ਜੰਮੇ ਵਾਰ ਸਰਕਾਰ ਹੋਵੇਗੀ ਤੇ ਮੈਂ ਸਾਰੇ ਮੱਕੇ ਮਨੋਂ ਹੱਥ ਜੋੜ ਕੇ ਕੀ ਖੜਦਿਆਂ ਕਿ ਮੈਨੂੰ ਕਿਤੇ ਰਹਿ ਫਰਵੀ ਨਹੀਂ ਕਰਨ ਦੇ ਦੇ ਮੇਰਾ ਇੱਥੇ ਵੀ ਨਹੀਂ ਇਲਾਜ ਹੁੰਦੇ ਰੇ ਸਾਰੇ ਜਣਿਆਂ ਨੂੰ ਮੇਰੇ ਕੋਲ ਇਹ ਰਿਕਵੈਸਟ ਹੈ ਕਿ ਤੁਸੀਂ ਸਾਰੇ ਜਣੇ ਜਾਗ ਜੋ ਜਾਗਦੀਆਂ ਜ਼ਮੀਰਾਂ ਵਾਲਿਓ ਤਾਂ ਇਹ ਨਾਲ ਖੜ ਜੋ ਪਠਾਨ ਮਾਜਰੀ ਦੇ ਪਰਿਵਾਰੀਆਂ ਖੜ ਜੋ ਕਿ ਪਰਮਾਤਮਾ ਕਰੋ ਸੱਤ ਬੋਲੇ ਉਹਨੂੰ ਸਜ਼ਾ ਦਿੱਤੀ ਉਹਦੇ ਪਰਵਾਰ ਨੂੰ ਇੰਨੇ ਤਸੀਹੇ ਦਿੱਤੇ ਜਾ ਰਹੇ ਨੇ ਤੁਸੀਂ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਰੱਖਿਆ ਪੀ ਲਿਆ ਕਿ ਤੁਸੀਂ ਮੇਰੇ ਦੇ ਹੱਕ ਤੇ ਖੜਦੇ ਹੋ ਤੇ ਮੇਰਾ ਆਵਾਜ਼ ਪ੍ਰਤੀ ਇਹਨਾਂ ਨੂੰ ਮੈਂ ਨਹੀਂ ਤੇ ਕੰਲੇ ਕੰਲੇ ਅਫਸਰ ਦਾ ਨਾਂ ਬੋਲਾਂਗੀ ਇਹ ਸਾਰਾ ਕੁਝ ਜੋ ਮੇਰੇ ਨਾਲ ਹੋ ਰਿਹਾ ਕਿਸੇ ਹੋਰ ਨਾਲ ਨਾਏ ੱਟੇਸ਼ਾਈ ਹੋਏ ਨਹੀਂ ਪਰਮੋਹਤਮਨ ਨੂੰ ਕਹੀਆਂ ਕਿ ਸੱਚੇ ਪਾਤਸ਼ਾਹ ਸੱਚ ਦਾ ਜੋ ਸਾਥ ਹੈ ਉਹ ਦੇਈਂ ਮੇਰੇ ਗੁਰੂ ਮਹਾਰਾਜ ਜੀ ਨੂੰ ਵੀ ਪਤਾ ਹੈ ਕਿ ਜੋ ਮੇਰੇ ਪ੍ਰਤੀ ਬੇਨਤੀਆਂ ਕਰਦੇ ਨੇ ਕਿ ਉਹ ਕਿੰਨੀਆਂ ਕ ਬੇਨਤੀਆਂ ਮੇਰੀਆਂ ਮੇਰੇ ਤੇ ਪਰਵਾਹਣ ਹੋ ਰਹੀਆਂ ਨੇ ਪਰ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਜਾਣਦੇ ਹੋ ਕਿ ਸਾਡੇ ਤੇ ਜੋ ਅੱਜ ਤੇ ਸੀਏਸੀ ਚੱਲ ਰਹੇ ਆ ਇਹਨਾਂ ਨੇ 84 ਵਾਲਾ ਹਾਲ ਬਣਾ ਤਾ ਸਾਡਾ ਇਹਦੀ ਜ਼ਿੰਮੇਵਾਰ ਸਿਕਾਰ ਹੋਏਗੀ ਜਾਂ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਇਹ ਸਭ ਨੂੰ ਮੇਰੀ ਇਹੀ ਹੱਥ ਜੋੜ ਕੇ ਅਪੀਲ ਹੈ ਜੇ ਮੈਨੂੰ ਕੁਝ ਵੀ ਹੁੰਦਾ ਤਾਂ ਸਾਰੇ ਜ਼ਿੰਮੇਵਾਰ ਇਹ ਪ੍ਰਸ਼ਾਸਨ ਤਾਂ ਇਹ ਸਰਕਾਰ ਹੋਏਗੀ